ਇੱਕ ਮਹਾਨ ਹਸਤੀ ਬੈਠੇ ਨੇ ਸਰਦਾਰ ਰਵੇਲ ਸਿੰਘ ਜੀ, ਐਕਸ ਚੇਅਰਮੈਨ। ਅੱਜ ਅਸੀਂ ਉਹਨਾਂ ਕੋਲ ਪਹੁੰਚੇ ਹਾਂ, ਦੋ ਥੋੜ੍ਹੀਆਂ ਗੱਲਾਂ ਬਾਤਾਂ ਵੀ ਕਰਾਂਗੇ ਉਹਨਾਂ ਦੇ ਨਾਲ, ਔਰ ਨਾਲ ਨਾਲ ਚੇਅਰਮੈਨ ਪੈਲੇਸ ਵੀ ਹੈ ਇਹਨਾਂ ਦਾ ਚਿਤੌੜਗੜ੍ਹ ਰੋਡ ਤੇ, ਔਰ ਸਰਪੰਚ ਡੇਅਰੀ ਫਾਰਮ। ਉਹ ਕੁਛ ਤੁਹਾਨੂੰ ਡੰਗਰ ਵੀ ਆਪਾਂ ਦਿਖਾਵਾਂਗੇ, ਮੱਝਾਂ ਦਿਖਾਵਾਂਗੇ ਔਰ ਚੋਟੀ ਦੀਆਂ ਦਿਖਾਵਾਂਗੇ। ਸਭ ਤੋਂ ਪਹਿਲਾਂ ਤਾਂ ਅੰਕਲ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਆ ਕਿ ਤੁਸੀਂ, ਔਰ ਧੰਨਵਾਦ ਹੀ ਆ ਕਿ ਤੁਸੀਂ ਆਪਣਾ ਸਾਨੂੰ ਕੀਮਤੀ ਸਮਾਂ ਦਿੱਤਾ। ਤੇ ਸਰ, ਮਤਲਬ ਜਦੋਂ ਤੱਕ ਸਾਡਾ ਇਹ ਨੌਲੇਜ ਆ ਕਿ ਕਾਂਗਰਸ ਦੇ ਵਿੱਚ ਇੱਕ ਚੰਗਾ ਅਹੁਦਾ ਹੈ ਤੁਹਾਡਾ, ਚੰਗਾ ਨਾਮ ਆ, ਤੇ ਅੱਜ ਸਰ ਕਾਂਗਰਸ ਨੂੰ ਆਪਾਂ ਕਿੱਥੇ ਵੇਖਦੇ ਆ?
ਸਾਰੀਆਂ ਪਾਰਟੀਆਂ ਤੋਂ ਉੱਪਰ ਹੀ ਵੋਟਾਂ ਦਿੰਦੇ ਆ।
ਠੀਕ ਹੈ ਜੀ। ਜੀ ਤੇ ਸਰ, ਅੱਜ ਜਦੋਂ ਲੋੜ ਆ ਪਾਰਟੀ ਨੂੰ ਤੇ ਤੁਹਾਡੇ ਕਈ ਸੀਨੀਅਰ ਲੀਡਰ ਆ ਜਿਹੜੇ ਪਾਰਟੀ ਤੋਂ ਪਾਸਾ ਵੱਟ ਗਏ, ਔਰ ਕੱਲ੍ਹ ਜਿਹੜੇ ਸੀ ਵੀ ਦੂਜੀ ਪਾਰਟੀ ਨੂੰ ਗਾਲਾਂ ਕੱਢਦੇ ਸੀ, ਅੱਜ ਉਸੇ ਦੀ ਸ਼ਾਮਲ ਹੋ ਗਏ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਜੀ ਇੱਥੇ ਜਿਹੜੇ ਬੰਦੇ ਨਿਕੰਮੇ ਨੇ, ਚਲੇ ਵੀ ਜਾਣੇ ਤਾਂ ਹੁਣ ਵੀ ਡੇ ਨੇ, ਇਲੈਕਸ਼ਨ ਦੇ ਇੱਦਾਂ ਹੁੰਦਾ। ਜੇ ਦੋ ਜਾਣਦੇ ਤੇ ਚਾਰ ਆ ਜਾਂਦੇ ਨੇ।
ਠੀਕ ਹੈ ਜੀ, ਠੀਕ ਹੈ। ਤੇ ਪਰ ਇਹ ਗਲਤ ਨਹੀਂ ਨਾ ਬਣਦੀ, ਅੱਜ ਪਾਰਟੀ ਨੂੰ ਲੋੜ ਆ। ਚਲੋ
ਜਾਂਦੇ ਉਹ ਜਿਹਨੇ ਜਿੰਨਾ ਡਰ ਜਿੰਨਾ ਖਾਧਾ ਨਾ, ਉਹ ਜਾਂਦੇ ਨੇ ਜਿਹੜੇ ਮਾੜੇ ਬੰਦੇ ਨੇ, ਚੰਗੇ ਨਹੀਂ ਜਾਂਦੇ ਆਪਣੇ।
ਠੀਕ ਹੈ ਜੀ।
ਅਸੀਂ ਹੁਣ ਸਾਰੀ ਉਮਰ ਵੱਡੇ ਦਾਦੇ ਪੜਦਾਦੇ ਲੱਗ ਕੇ ਸਾਡੀ ਕਾਂਗਰਸ ਹੀ ਲੰਘ ਚੱਲੀ ਹੈ।
ਮਤਲਬ ਤੁਹਾਡੇ ਕਹਿ ਸਕਦੇ ਵੀ ਜਿੰਨਾ ਆਪਾਂ ਦੋਸ਼ੀ ਹਾਂ, ਪਤਾ ਲੱਗਦਾ ਕਿ ਮੈਂ ਗਲਤ ਹਾਂ। ਠੀਕ ਹੈ ਜੀ। ਤੇ ਸਰ, ਅੱਜ ਹੁਣ ਜੀ ਚੋਣਾਂ ਆ ਗਈਆਂ, ਚੋਣਾਂ ਬਿਲਕੁਲ ਸਿਰ ਤੇ ਨੇ, ਤੇ ਕਿੱਥੇ ਵੇਖਦੇ ਹੋ ਪਾਰਟੀ ਨੂੰ, ਕਿੰਨੀਆਂ ਕੁ ਸੀਟਾਂ ਵੇਖਦੇ ਹਾਂ ਆਪਾਂ?
ਇੱਥੇ ਹਿਸਾਬ ਨਾਲ ਸਾਰੀਆਂ ਲਾਂਗੇ, ਨਾ ਬੀਜੇਪੀ ਨੂੰ ਮਿਲਣੀਆਂ, ਨਾ ਅਕਾਲੀ ਨੂੰ ਮਿਲਣੀਆਂ ਤੇ ਨਾ ਆਪ ਨੂੰ ਮਿਲਣੀਆਂ।
ਠੀਕ ਹੈ ਜੀ। ਤੇ ਅੰਕਲ, ਫਿਰ ਥੋੜ੍ਹਾ ਜਿਹਾ ਸਾਨੂੰ ਇੱਕ ਗੱਲ ਹੋਰ ਦੱਸਿਓ ਕਿ ਸਾਡੀ ਨੌਲੇਜ ਵੀ ਤੁਹਾਡਾ ਚੇਅਰਮੈਨ ਪੈਲੇਸ ਵੀ ਆ, ਤੇ ਉੱਥੇ ਮੰਨ ਲਓ ਕੋਈ ਗਰੀਬ ਗੁਰਬਾ ਆ ਜਾਂਦਾ ਜਿਹਦੀ ਵਾਹ ਨਹੀਂ ਗੀ ਵੀ ਮੈਂ ਇੰਨੇ ਪੈਸੇ ਭਰ ਚੁੱਕਾ, ਪਰ ਉਹ ਮਜਬੂਰੀ ਖਾਤਰ ਆਉਣਾ ਪੈਂਦਾ ਉਹਨੂੰ ਜਾਂ ਨੱਕ ਰੱਖਣ ਵਾਸਤੇ, ਉਹਨੂੰ ਫਿਰ ਆਪਾਂ ਕੋਈ ਥੋੜ੍ਹਾ ਬਹੁਤਾ ਡਿਸਕਾਊਂਟ ਕਰਦੇ?
ਹਾਂ, ਕਰ ਦਿੰਦੇ, ਕੋਲ ਵੀ ਦੇਣੇ ਪੈਣ ਤਾਂ ਵੀ ਦੇ ਦਿੰਦੇ ਨੇ, ਮਦਦ ਕਰ ਦਿੰਦੀ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਇੱਥੇ ਕਿਹੜਾ ਨਾਲ ਲੈ ਜਾਣਾ ਕੋਈ ਗਰੀਬ ਦੀ ਮਦਦ ਨਹੀਂ ਕਰਨੀ ਤੇ ਫਿਰ ਕਾਰੋਬਾਰ ਕਾਹਦਾ ਕਰਨਾ?
ਠੀਕ ਹੈ ਜੀ, ਇਹ ਗੱਲ ਪੱਕੀ ਹੈ ਜੀ।
ਹਾਂਜੀ ਹਾਂਜੀ, ਮਹਾਰਾਜ ਨੇ ਦਿੱਤਾ ਤੇ ਕਰਨਾ ਵੀ ਚਾਹੀਦਾ।
ਬਿਲਕੁਲ ਜੀ, ਬਹੁਤ ਵਧੀਆ ਸੋਚ ਹੈ ਜੀ, ਬਹੁਤ। ਔਰ ਫਿਰ ਤੁਸੀਂ ਲੋਕਾਂ ਨੂੰ ਕਿਵੇਂ ਗਾਈਡ ਕਰਦੇ ਹੋ ਤੇ ਉਸ ਸੰਬੰਧੀ ਥੋੜ੍ਹੀ ਜਿਹੀ ਜਾਣਕਾਰੀ ਦਿਓ
ਦੇਖੋ ਜੀ, ਜਿਹੜੀ ਵੀ ਸਰਕਾਰ ਆਉਂਦੀ ਆ ਉਹ ਇਹੋ ਕਹਿੰਦੀ ਆ ਵੀ ਮੈਂ ਨਸ਼ਾ ਬੰਦ ਕਰਤਾ। ਮੈਂ ਬੰਦ, ਨਸ਼ਾ ਬੰਦ ਨਹੀਂ ਹੁੰਦਾ।
ਜੀ।
ਸਾਡੇ ਕੋਲ ਆਉਂਦੇ ਨੇ, ਅਸੀਂ ਫ੍ਰੀ ਇਲਾਜ ਕਰਨੇ ਆ ਤੇ ਜਿੰਨੀ ਕੀ ਉਹਨਾਂ ਦੀ ਮਦਦ ਹੋਏ ਕਰ ਸਕਨੇ ਆ। ਅਸੀਂ ਕਲੱਬ ਵੱਲੋਂ ਵੀ ਕਰਨੇ ਆ, ਉੱਦਾਂ ਅਸੀਂ ਸਰਕਾਰੀ ਆ, ਸਾਡਾ ਗੌਰਮੈਂਟ ਵੱਲੋਂ ਆ ਮਨਜ਼ੂਰ ਸ਼ੁਦਾ, ਤੇ ਉਹਨਾਂ ਵੱਲੋਂ ਵੀ ਫ੍ਰੀ ਇਲਾਜ ਹੁੰਦਾ, ਜਿਹੜਾ ਇੱਕ ਬੰਦੇ ਤੇ ਚਾਲੀ ਪੰਤਾਲੀ ਹਜ਼ਾਰ ਰੁਪਈਆ ਖਰਚ ਆਉਂਦਾ।
ਤੇ ਤੁਸੀਂ ਇੱਕ ਰੁਪਈਆ ਨਹੀਂ ਲੈਂਦੇ ਜੀ?
ਅਸੀਂ ਇੱਕ ਰੁਪਈਆ ਨਹੀਂ ਲੈਂਦੇ, ਕੋਈ ਮਾਰ ਕਟਾਈ ਕੋਈ ਕੁਛ ਨਹੀਂ, ਬੜੇ ਪਿਆਰ ਨਾਲ ਖਾਣਾ ਦਿੰਦੇ ਆ।
ਠੀਕ ਹੈ।
ਉੱਥੇ ਨਾਲ ਇੱਕ ਉਹਦਾ ਘਰ ਦਾ ਮੈਂਬਰ ਰਹਿੰਦਾ। ਬਹੁਤ ਵਧੀਆ ਅਸੀਂ ਕੰਮ ਕਰਨੇ ਆ। ਸਾਡੀ ਸੰਸਥਾ
ਤੇ ਤੁਹਾਡਾ ਜਿਹੜਾ ਇੰਸਟੀਚਿਊਟ ਹੈ ਕਿੱਥੇ ਆ ਜੀ?
ਇਹ ਬੱਬੇ ਹਾਲੀ ਰੋਡ ਤੇ, ਕਾਹਨੂੰਵਾਨ ਰੋਡ ਤੇ ਨਸ਼ਾ ਛਡਾਊ ਕੇਂਦਰ ਸਰਕਾਰ ਮਨਜ਼ੂਰ ਆ।
ਨਹੀਂ, ਪ੍ਰੋਪਰ ਜਗ੍ਹਾ ਦੱਸੋ ਕਿੱਥੇ, ਬਟਾਲੇ ਆ ਇਹ ਗੁਰਦਾਸਪੁਰ ਹੈ ਕਿਵੇਂ?
ਵੈਸੇ ਦੱਸੀ ਆ, ਗੁਰਦਾਸਪੁਰ ਕਾਹਨੂੰਵਾਨ ਰੋਡ, ਬੱਬੇ ਹਾਲੀ।
ਓਕੇ ਜੀ, ਠੀਕ ਹੈ ਜੀ। ਤੇ ਸਰ, ਉੱਥੇ ਫਿਰ ਤੁਸੀਂ ਕਿੱਦਾਂ ਦੂਜਿਆਂ ਚ ਉਹ ਕਰਦੇ ਨੇ ਭਰਤੀ ਰੱਖ ਲੈਂਦੇ ਜੀ ਪੰਦਰਾਂ ਪੰਦਰਾਂ ਵੀਹ ਵੀਹ ਦਿਨ, ਇੱਦਾਂ ਦਾ ਆਪਣਾ ਕੋਈ ਸਿਸਟਮ ਹੈ ਜੀ?
ਵੇਖੋ ਜੀ, ਉੱਥੇ ਰੱਖਣਾ ਪੈਂਦਾ ਉਹਨਾਂ ਨੂੰ, ਘੱਟੋ ਘੱਟ ਤੀਹ ਦਿਨ ਤਾਂ ਰੱਖਣਾ ਪੈਂਦਾ, ਤੇ ਫਿਰ ਉਹ ਛੱਡ ਕੇ ਚਲੇ ਜਾਂਦੇ ਨੇ।
ਅੱਛਾ ਜੀ,
ਉਹ ਛੁੱਟਦਾ ਵੀ ਆ, ਕਈ ਉੱਥੇ ਹੀ ਮੁਲਾਜ਼ਮ ਰੱਖ ਲੈਂਦੇ ਆ, ਹਾਂਜੀ।
ਠੀਕ ਹੈ ਜੀ, ਅੱਛਾ ਜੀ। ਅੱਛਾ।
ਜਿਹੜਾ ਚੰਗਾ ਕੰਮ ਕਰਨ ਵਾਲਾ ਛੱਡਦਾ ਛੱਡੇ ਨੇ ਉਹਨਾਂ ਨੇ ਤੇ ਕੰਮ ਕਰ ਰਹੇ ਨੇ।
ਠੀਕ। ਤੇ ਫਿਰ ਤੀਹ ਦਿਨਾਂ ਤੋਂ ਬਾਅਦ ਜੋ ਰਿਲੀਫ ਹੋ ਜਾਂਦੀ ਆ, ਤੇ ਫਿਰ ਤੁਸੀਂ ਉਸ ਤੋਂ ਬਾਅਦ ਫਿਰ ਕੋਈ ਮੈਡੀਸਿਨ ਵਗੈਰਾ ਵੀ ਦਿੰਦੇ ਹੋ?
ਉਹ ਰਿਲੀਫ ਹੋ ਚੱਲ ਜਾਂਦੇ ਆਪਣੇ ਘਰਾਂ ਨੂੰ ਕੰਮ ਕਰ। ਬਾਅਦ ਚ ਨਹੀਂ ਦਿੰਦੇ, ਬਾਅਦ ਚ ਠੀਕ ਹੋ ਜਾਂਦੇ ਆ।
ਠੀਕ ਕਰਕੇ ਹੀ ਤੋਰਦੇ ਹੋ।
ਉਹ
ਤੁਸੀਂ ਅੱਜ ਪਹੁੰਚੇ ਹੋ ਇੱਥੇ ਮੱਝਾਂ ਲੈਣ ਵਾਸਤੇ, ਤੇ ਸਭ ਤੋਂ ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਤੁਸੀਂ ਕਿ ਜਿਵੇਂ ਵਪਾਰੀ ਕਰਦੇ ਆ ਨਾ ਵੀ ਇੱਥੇ ਜੀ ਫੋਰ ਐਗਜ਼ਾਮਪਲ ਕਹਿ ਸਕਦੇ ਆ ਕਿ ਵੀਹ ਕਿਲੋ ਦੁੱਧ ਦਿੰਦੀ ਆ ਜੀ, ਪੰਦਰਾਂ ਦਿੰਦੀ ਆ, ਤੇ ਜਾ ਕੇ ਮੁੜ ਕੇ ਦਸ ਨਿਕਲਦਾ, ਤੇ ਇੱਦਾਂ ਦਾ ਕੁਝ ਹੈ ਜੀ ਕਿ ਜੇ ਪੰਦਰਾਂ ਕਹਿੰਦੇ ਤੇ ਪੰਦਰਾਂ ਹੀ ਨਿਕਲਦਾ?
ਹਾਂਜੀ ਹਾਂਜੀ। ਅਸੀਂ ਤੇ ਜੀ ਪਤਾ ਨਹੀਂ ਕਿੰਨੇ ਕੁ ਮਾਲ ਖੜਿਆ ਇਹਨਾਂ ਕੋਲ, ਘੱਟੋ ਘੱਟ ਜਿੰਨੇ ਸਾਡੇ ਮਾਮੇ ਦੇ, ਭੂਆ ਦੇ, ਕੋਈ ਜੋ ਰਿਸ਼ਤੇਦਾਰ ਸਾਡਾ ਸਾਰਾ ਹੀ ਮਾਲ ਇੱਥੋਂ ਖੜਦਾ ਤੇ ਇਹਨਾਂ ਕੋਲ ਹੀ ਖੜਨੇ ਆ।
ਹਾਂਜੀ। ਇਹ
ਤੇ ਜੋ ਇਹਨਾਂ ਨੇ ਕਹਿ ਤਾ ਉਹ ਤੋਂ ਕਿਲੋ ਵੱਧ ਹੀ ਦਿੰਦੀਆਂ, ਘੱਟ ਨਹੀਂ। ਜੇ ਇਹਨਾਂ ਨੇ ਪੰਦਰਾਂ ਕਿਹਾ ਤੇ ਸੋਲਾਂ ਦਊਗੀ, ਜੇ ਇਹਨਾਂ ਅਠਾਰਾਂ ਕਿਹਾ ਤੇ ਉੱਨੀ ਦਊਗੀ।
ਮਤਲਬ ਕਿ ਮੇਰਾ ਕਹਿਣ ਦਾ ਭਾਵ ਕਹਿਣੀ ਤੇ ਕਥਨੀ 'ਚ ਕੋਈ ਫਰਕ ਨਹੀਂ।
ਕੋਈ ਨਹੀਂ, ਸੱਚਾਈ ਕਰਕੇ ਹੀ ਸਾਰੇ ਰਿਸ਼ਤੇਦਾਰ ਲੱਗੇ ਜੀ ਇੱਥੇ, ਸੱਚ ਬੋਲਦੇ ਆ।
ਠੀਕ ਹੈ। ਤੇ ਚੇਅਰਮੈਨ ਸਾਹਿਬ, ਤੁਸੀਂ ਰੱਬ ਦੀ ਦਇਆ ਦੇ ਨਾਲ ਚੰਗਾ ਭਲਾ, ਤੇ ਇਹ ਤਾਂ ਸ਼ੌਂਕੀ ਆ, ਤਾਂ ਬਹੁਤ ਵਧੀਆ ਸ਼ੌਂਕ ਆ ਤੁਹਾਡਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਆਪਾਂ ਸ਼ੌਂਕ ਨੂੰ ਰੱਖੀਆਂ ਨੇ ਜਾਂ?
ਸਾਡਾ ਨਾ ਕੁਛ ਜੱਦੀ ਪੁੱਛੀਏ, ਸਾਡੇ ਦਾਦਾ ਜੀ, ਪਾਪਾ ਜੀ ਇਹ ਕੰਮ ਕਰਦੇ ਸੀ।
ਅੱਛਾ ਜੀ।
ਸਾਨੂੰ ਵੀ ਫਿਰ ਅੱਠ ਪਾਸ ਕਰਕੇ ਤੇ ਇਹ ਲਾਈਨ 'ਚ ਪੈ ਗਏ, ਤੇ ਸਾਰੀ ਉਮਰ ਸਾਡੀ ਵੀ ਇਸੇ ਕੰਮ 'ਚ ਲੰਘ ਚੱਲੀ ਏ, ਲਿਆਉਣ ਦੇਣ 'ਚ ਵੇਚਣ 'ਚ।
ਠੀਕ ਹੈ ਜੀ। ਮਤਲਬ ਮੈਂ ਕਹਿੰਦਾ ਜੱਦੀ ਪੁਸ਼ਤੀ ਕੰਮ ਆਪਾਂ ਕਹਿ ਲਈਏ, ਹਾਂਜੀ।
ਜੱਦੀ ਪੁੱਛੀ ਪੱਕਾ। ਹਾਂਜੀ ਹਾਂਜੀ।
ਤੇ ਸਰ ਤੁਸੀਂ ਮੈਨੂੰ ਦੱਸੋਗੇ ਕਿ ਆਪ ਹੁਣ ਪੰਜ ਚਾਰ ਮੱਝਾਂ ਬੱਝੀਆਂ ਚੋਟੀ ਦੀਆਂ, ਤੇ ਕਿੱਥੋਂ ਤੱਕ ਰੇਂਜ ਚੱਲਦੀ ਆ ਮੱਝ ਦੀ ਤੇ ਕਿੱਥੇ ਮੁੱਕਦੀ ਆ?
ਇਹ ਸਾਡੇ ਕੋਲ ਜੀ ਆਪਣਾ ਇੱਕ ਅੱਸੀ ਪਚਾਸੀ ਲੱਖ ਕੇ ਸਵਾ ਦੋ, ਢਾਈ, ਤਿੰਨ ਇੱਥੋਂ ਤੱਕ ਹੀ ਹੈ।
ਮਤਲਬ ਇੱਕ ਲੱਖ ਪਚਾਸੀ ਹਜ਼ਾਰ ਤੋਂ ਲੈ ਕੇ ਢਾਈ ਲੱਖ ਤੱਕ।
ਹਾਂ, ਢਾਈ ਤਿੰਨ ਲੱਖ।
ਠੀਕ ਹੈ, ਠੀਕ। ਤੇ ਆਹ ਜਿਹੜੀ ਆ ਤੁਹਾਡੇ ਪਿੱਛੇ ਆ ਆ ਬੂਰੀ ਮੱਝ ਖੜੀ ਹੋਈ, ਹਾਂਜੀ, ਇਹਦਾ ਵੀ ਸਵਾ
ਹਾਂਜੀ। ਇਹਦਾ ਸਵਾ ਤਿੰਨ ਆ, ਸਵਾ ਤਿੰਨ, ਉੱਨੀ ਕਿਲੋ ਦੁੱਧ ਆ।
ਉੱਨੀ ਕਿਲੋ ਦੁੱਧ ਆ ਜੀ।
ਹਾਂਜੀ।
ਅੱਛਾ ਜੀ। ਤੇ ਕੀਮਤ ਦੀ ਸਵਾ ਕੁ ਤਿੰਨ ਲੱਖ।
ਸਵਾ ਤਿੰਨ।
ਠੀਕ ਹੈ।
ਪਰ ਮੰਡੀ ਜਾ ਕੇ ਵੇਖ ਲਓ, ਇਹਦੇ ਨਾਲ ਦੀ ਚਾਰ ਚਾਰ ਪੰਜ ਪੰਜ ਲੱਖ ਮੰਗਣਾ।
ਸੱਤ ਪੰਜ ਪੰਜ ਲੱਖ ਮੰਗਣ ਡਏ ਨੇ।
ਅੱਛਾ ਜੀ।
ਬੱਲੇ ਰਾਤੀ ਮੈਂ ਮੰਡੀ ਚੋਂ ਆਇਆ, ਉਹ ਐਨੇ ਐਨੇ ਝੋਟੀਆਂ ਸੀ ਜਿਨ੍ਹਾਂ ਦਾ ਪੰਜ ਪੰਜ ਲੱਖ ਮੁੱਲ ਕਰੀ ਜਾਂਦੇ,
ਇੱਦਾਂ ਦੇ
ਠੀਕ ਹੈ, ਧੰਨਵਾਦ।
ਪਰ ਇਹ ਉਹਨਾਂ ਨੂੰ ਲਾਗੇ ਮਤਲਬ ਵੇਖੋ ਕਿੱਥੇ ਆ
ਇਹ ਇਹਦੇ ਨਾਲ ਦੀ ਹੋਣੀ ਕੋਈ ਪੂਰੀ ਮੰਡੀ 'ਚ।
ਠੀਕ।
ਉਹ ਉਹ ਬੱਚੀਆਂ ਇਹਦੇ ਲਾਗੇ ਜਿਨ੍ਹਾਂ ਦਾ ਪੰਜ ਪੰਜ ਲੱਖ ਕਰੀ ਜਾਂਦੇ।
ਅੱਛਾ ਜੀ।
ਮੈਂ
ਠੀਕ।
ਚੱਲ
ਰਾਤੀ ਬੱਲੇ ਮੰਡੀ ਚੋਂ ਘੁੰਮ ਕੇ ਆਇਆ ਸਾਰੀ।
ਹਾਂਜੀ ਚੇਅਰਮੈਨ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਦਾ ਸਵਾਗਤ। ਕੀ ਕਹਿਣਾ ਚਾਹੁੰਦੇ ਹੋ ਅੱਜ ਵਿਸਾਖੀ ਆ?
ਕਹਿਣਾ ਚਾਹੁੰਦੇ ਆ ਜੀ, ਖਾਲਸਾ ਦਿਵਸ ਆ, ਬਾਹਰ ਸੰਗਤਾਂ ਨੂੰ, ਬਾਹਰ ਦੇ ਮੁਲਕਾਂ ਦੇ ਇੱਧਰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ, ਖੁਸ਼ੀਆਂ ਭਰਿਆ ਹੋਵੇ।
ਹਾਂਜੀ। ਠੀਕ ਹੈ ਜੀ।
ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਗੁਰਦਾਸਪੁਰ ਤੋਂ ਰਵੇਲ ਸਿੰਘ ਭੱਠਿਆਂ ਵਾਲਾ ਤੇ ਲਾਇਨਸ ਕਲੱਬ ਦਾ ਚੇਅਰਮੈਨ, ਚਾਈਲਡ ਵੈਲਫੇਅਰ ਸੁਸਾਇਟੀ ਦਾ ਮੈਂਬਰ, ਨਸ਼ਾ ਛਡਾਊ ਕੇਂਦਰ ਦਾ ਮੈਂਬਰ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਸਾਰਿਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਹੋਵੇ। ਚੜ੍ਹਦੀਆਂ ਕਲਾ 'ਚ ਮਹਾਰਾਜ ਰੱਖੇ ਸਾਰਿਆਂ ਨੂੰ, ਚੜ੍ਹਦੀਆਂ ਕਲਾ 'ਚ ਰੱਖੇ।
ਗੱਲਬਾਤ ਕਰਾਂਗੇ ਜੀ ਅਮਨਪ੍ਰੀਤ ਸਿੰਘ ਜੀ ਨਾਲ, ਚੇਅਰਮੈਨ ਫਾਰਮ ਦੇ ਓਨਰ ਦੇ ਨਾਲ। ਹਾਂਜੀ ਅਮਨ ਜੀ, ਕੀ ਕਹਿਣਾ ਚਾਹੁੰਦੇ ਹੋ? ਸਵਾਗਤ ਹੈ ਤੁਹਾਡਾ।
ਇਹ ਬਾਬਾ ਤੁਹਾਡਾ ਬਹੁਤ ਬਹੁਤ ਚੈਨਲ ਵੱਲੋਂ ਤੁਹਾਡਾ ਸਾਡਾ ਧੰਨਵਾਦ ਤੁਹਾਡਾ ਜੀ, ਤੁਸੀਂ ਸਾਡੇ ਇੱਥੇ ਚੇਅਰਮੈਨ ਫਾਰਮ ਵਿੱਚ ਆਏ ਹੋ ਜੀ।
ਅਸੀਂ ਖਾਲਸਾ ਸਾਜਨਾ ਦਿਵਸ 'ਤੇ ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਬੈਠੀਆਂ ਸੰਗਤਾਂ ਦਾ ਦਾ ਧੰਨਵਾਦ ਕਰਦੇ ਹਾਂ। ਇਹ ਪਰਮਾਤਮਾ ਵਿਸਾਖੀ ਸਾਰਿਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਅਤੇ ਜ਼ਿਮੀਂਦਾਰ ਭਰਾਵਾਂ ਵਾਸਤੇ, ਵਪਾਰੀਆਂ ਵਾਸਤੇ, ਮਜ਼ਦੂਰਾਂ ਵਾਸਤੇ, ਸਾਰਿਆਂ ਵਾਸਤੇ, ਵਰਗ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਜੀ। ਸਾਰਿਆਂ ਨੂੰ ਮੁਬਾਰਕਾਂ ਜੀ ਸਾਡੇ ਪਰਿਵਾਰ ਵੱਲੋਂ ਜੀ, ਰਵੇਲ ਸਿੰਘ ਚੇਅਰਮੈਨ ਵੱਲੋਂ ਸਾਰਿਆਂ ਨੂੰ ਤੁਹਾਨੂੰ ਲੱਖ ਲੱਖ ਵਧਾਈਆਂ ਹੋਣ ਜੀ। ਅਮਨਪ੍ਰੀਤ ਸਿੰਘ ਉਹਨਾਂ ਦਾ ਬੇਟਾ ਜੀ।